ਲਓ ਬਾਈ ਜੀ, ਤੁਹਾਨੂੰ ਆਹ ਬੱਕਰੀ ਦਾ ਸੌਦਾ ਦਿਖਾ ਦਈਏ ਸੁਖਨਾ ਮੰਡੀ ਦਾ। ਤੇ ਤੁਸੀਂ ਪਹਿਲਾਂ ਬੱਕਰੀ ਵੇਖ ਲਓ, ਬਰਬਰੀ ਬੱਕਰੀ ਆ। ਇਹ ਬੱਕਰੀ ਮੰਨ ਕੇ ਚਲੋ ਸੁੱਖੇ ਧੂਰਕੋਟ ਨੇ ਲਈ ਆ ਤੇ ਦਲਜੀਤ ਨੇ ਦਵਾਈ ਆ। ਬਾਈ, ਕਿਹੜਾ ਪਿੰਡ ਆ ਤੇਰਾ?
ਰਖਾਲਾ ਬਈ।
ਕਿੰਨੇ ਨਗ ਲਿਆ ਸੀ?
ਇੱਕ ਹੀ ਲਿਆ ਸੀ।
ਹੋ ਗਿਆ ਸੌਦਾ?
ਹੋ ਗਿਆ ਬਈ।
ਵਧੀਆ ਹੋਇਆ?
ਬਹੁਤ ਵਧੀਆ ਬਈ।
ਗਿਣ ਲਏ ਪੈਸੇ?
ਪੈਸੇ ਗਿਣ ਲਏ ਬਈ।
ਸੁੱਖੇ, ਸਹੀ ਹੈ ਬਾਈ?
ਵਧੀਆ ਬਾਈ, ਜਿਵੇਂ ਕਰਤਾ ਭਰਾਵਾਂ ਨੇ।
ਬਸ ਠੀਕ ਹੈ। ਲਿਖਾਈ ਕਿਹਦੀ ਸੀ?
ਲਿਖਾਈ ਬਾਈ ਆਪਣੀ ਹੈ, ਮੈਂ ਤੇ ਬਾਈ ਬਲਜੀਤ ਮੱਲਨ ਨੇ ਲਈ।
ਬਸ ਠੀਕ ਹੈ। ਲੈ ਠੀਕ ਹੈ ਦਲਜੀਤ ਬਾਈ। ਲਓ ਜੀ, ਬਲਜੀਤ ਮੱਲਨ ਨੇ ਤੇ ਸੁੱਖੇ ਨੇ ਸੌਦਾ ਲਿਆ ਤੇ ਪੈਸੇ ਗਿਣਾ ਤੇ। ਤੇ ਵਧੀਆ ਬੱਕਰੀ ਹੈ ਤੇ ਤੁਸੀਂ ਵੇਖ ਸਕਦੇ ਹੋ। ਅਗਲੇ ਸੌਦੇ ਤੁਹਾਨੂੰ ਦਿਖਾਵਾਂਗੇ ਕੰਟੀਨਿਊ।
ਇਹ ਅੜਦੇ ਨਹੀਂ।
ਲੈ ਵੀ ਸੱਤ ਬਾਲ ਕਰਤੇ?
ਕਰਤੇ ਬਾਈ।
ਕਿੰਨੇ?
ਸਾਢੇ ਸੱਤ ਤੇ ਲਿਖਾਈ ਬੱਬੀ ਦੀ।
ਸਾਢੇ ਸੱਤ ਅਰਦੇ ਕਰਤੇ। ਠੀਕ ਹੈ ਜੈਲਦਾਰ?
ਠੀਕ ਹੈ, ਠੀਕ ਹੈ ਬਾਈ। ਸੈਂਤੀ ਦੁਨਾ ਚੁਹੱਤਰ ਵੀ ਲਿਆ ਲੈ ਸੌ।
ਬ- ਲਓ ਜੀ, ਆ ਦੋ ਬੱਕਰੇ ਹੋਏ ਆ ਮੰਨ ਕੇ ਚੱਲ ਤੇ ਦੋਦੇ ਵਾਲੇ ਲੱਭੀ ਨੇ ਲਏ ਆ ਆਲਮ ਵਾਲੇ ਜੈਲਦਾਰ ਤੋਂ, ਤੇ ਤੁਹਾਨੂੰ ਬੱਕਰੇ ਵੀ ਦਿਖਾ ਦਿੰਨੇ ਆ।
ਬੱਕਰਾ ਬੁੜੇ ਨੂੰ ਨਾ ਬਣਾ ਦਿਓ ਉਧਰ ਵੀਡੀਓ।
ਬੱਕਰਾ ਵੀ ਦਿਖਾ ਦਿੰਨੇ ਆ ਤੁਹਾਨੂੰ। ਲਓ ਜੀ, ਆਹ ਦੋਨੇ ਬੱਕਰੇ ਆ ਜਿਹੜੇ ਲੱਭੀ ਨੇ ਲਏ ਆ ਹੁਣੇ ਹੁਣੇ। ਪੈਸੇ ਗਿਣਾਤੇ ਆ ਤੇ ਲਿਖਾਈ ਵੀ ਹੋ ਗਈ ਆ। ਲਓ ਜੀ, ਤੇ ਅਗਲਾ ਸੌਦਾ ਤੁਹਾਨੂੰ ਦਿਖਾ ਦਈਏ। ਆਹ ਬੱਕਰੀ ਆ ਤੇ ਦਲਜੀਤ ਨੇ ਸੌਦਾ ਕਰਾਇਆ ਹੈਗਾ। ਚਾਚਾ, ਠੀਕ ਹੋ ਗਿਆ ਸੌਦਾ?
ਠੀਕ ਹੋ ਗਿਆ।
ਤੇ ਲਿਖਾਈ ਆਪਦੀ ਆਪਦੀ ਆ? ਲਿਖਾਈ ਗੇਜੇ ਦੀ। ਗੇਜੇ, ਠੀਕ ਆ ਬਾਈ?
ਠੀਕ ਆ ਬਾਈ, ਠੀਕ ਆ।
ਕਰ ਲਈ ਚੈੱਕ ਬੱਕਰੀ? ਦਲਜੀਤ, ਕਰਾਤਾ?
ਕਰਾਤਾ ਬਾਈ।
ਠੀਕ ਹੈ ਬਾਈ। ਲਓ ਜੀ, ਭੋਲੇ ਵੇਗੀ ਬਾਈ, ਗਿਣ ਲਾ ਪੈਸੇ।
ਨਹੀਂ ਨਹੀਂ ਮਾਰਾ ਦੇ।
ਸੁੱਖ, ਤੂੰ ਲਈ ਆ? ਲਿਖਾਈ ਕਿਹਦੀ ਕੀਤੀ ਆ?
ਮੇਰੀ ਹੈ।
ਲਿਖਾਈ ਤੇਰੀ ਆ। ਕਿੰਨੇ ਚ ਕਰਤੀ?
ਬਾਰਾਂ ਦੀ। ਬਾਰਾਂ ਮੇਰੀ ਹੈ।
ਬਾਰਾਂ ਦੀ। ਬੱਬੀ, ਸਹੀ ਵੇਗੀ ਨਾ ਹੁਣ? ਆ ਬੱਕਰੀ ਆ ਬਈ, ਬੱਕਰੀ ਦੇ ਮਗਰ ਮੰਨ ਕੇ ਚਲੋ ਬੱਚਾ ਹੈਗਾ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ।
ਬਾਰਾਂ ਹੋ ਗਏ ਬਾਈ।
ਵੀਡੀਓ ਬਣੀ ਲੈ ਲੈਂਗੇ।
ਲਓ ਜੀ, ਆ ਬੱਚਾ ਮਗਰ ਤੇ ਭੋਲੇ ਨੇ ਸੁੱਖ ਨੂੰ ਬੱਕਰੀ ਵੇਚਤੀ ਆ।
ਮੈंने ਤਾਂ ਪਰਚੀ ਨਹੀਂ ਦਿੱਤੀ ਯਾਰ ਤੁਸੀਂ।
ਵਿੱਚ ਲਾਉਣੇ ਦੇਣੀ ਆ।
ਕਿਹੜਾ ਗਾਨਾ ਹੈ ਇਹਦੇ ਚ? ਉਹੀ ਹੈ ਰੱਤੀ ਜੀ।